ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਆਪਾਂ ਇੱਕ ਜਗ੍ਹਾ ਤੇ ਆਏ ਆ ਤੇ ਇੱਥੇ ਆ ਦੇਖੋ ਜੀ, ਬੋਰਡ ਬਣਾਏ ਆ ਤੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਦਿਖਾਏ ਆ ਉਹਨੇ। ਹਰ ਤਰ੍ਹਾਂ ਦਾ ਇਨਸਾਨ ਦਿਖਾਇਆ, ਕੋਈ ਕਾਲਾ, ਕੋਈ ਗੋਰਾ, ਕੋਈ ਕਿਸੇ ਵੀ ਕਾਸਟ ਦਾ, ਧਰਮ ਦਾ। ਇੱਥੇ ਇੱਕ ਚੀਜ਼ ਬੜੀ ਬਿਊਟੀਫੁਲ ਲਿਖੀ ਹੈ, if you come close, ਲਿਖਿਆ, ਕਹਿੰਦਾ ਕਿ ਬਾਈਬਲ ਦੇ ਵਿੱਚ ਲਿਖਿਆ ਕਿ ਜਿਹੜੇ ਜਿਹੜੇ ਇੱਥੇ ਆਓ, ਲਾਗੇ ਆਓ, I want them to read this.
Come close.
ਕਹਿੰਦਾ, "Be not forgetful to entertain strangers." Entertain stranger ਮਤਲਬ ਜਦੋਂ ਕੋਈ ਹੈਲਪ ਦੇ ਵਿੱਚ ਹੈ, ਕਿਸੇ ਨੂੰ ਹੈਲਪ ਦੀ ਲੋੜ ਹੈ, ਹਨਾ, ਤਾਂ ਕਹਿੰਦਾ ਉਹਨਾਂ ਨੂੰ ਆਪਣੇ ਘਰੇ ਆਉਣ ਦਿਓ, ਉਹਨਾਂ ਨੂੰ ਕੱਪੜੇ ਪਹਿਨਾਓ, ਭੁੱਖੇ ਨੂੰ ਖਵਾਓ। ਇਸ ਤਰੀਕੇ ਨਾਲ ਕਹਿੰਦੇ ਕਈਆਂ ਨੇ ਪਰਮੇਸ਼ਰ ਦੇ ਦੂਤਾਂ ਨੂੰ ਆਪਣੇ ਘਰੇ ਇਨਵਾਈਟ ਕੀਤਾ। ਅਗਰ ਤੁਸੀਂ ਇੱਥੇ ਦੇਖੋ, ਉੱਤੇ ਬੋਰਡ ਦੇ ਸੈਂਟਰ 'ਚ ਖੰਭ ਦਿਖਾਏ ਆ। ਕਹਿਣ ਦਾ ਮਤਲਬ ਕਿ ਜਿਹੜੇ ਲੋਕ ਹੈ, ਉਹਨਾਂ ਦੇ ਰੂਪ ਦੇ ਵਿੱਚ ਪ੍ਰਭੂ ਦੇ ਸਵਰਗਦੂਤ ਸਾਡੇ, ਕਈ ਵਾਰੀ ਅਸੀਂ ਉਹਨਾਂ ਨੂੰ ਨਾ ਜਾਣਦਿਆਂ ਹੋਇਆਂ ਉਹਨਾਂ ਨੂੰ ਅਸੀਂ welcome ਕਰਦੇ ਹਾਂ, ਅਸੀਂ ਆਸ਼ੀਸ਼ ਪਾਉਂਦੇ। ਜਿੱਦਾਂ ਅਬਰਾਹਮ ਨੇ welcome ਕੀਤਾ ਐਂਡ ਉਹਨੇ ਆਸ਼ੀਸ਼ ਪਾਈ ਆਪਣੇ ਘਰ ਦੇ ਵਿੱਚ, ਹੈ ਨਾ, ਤੇ ਆਪਣੀ ਵਾਈਫ ਤੋਂ ਖਾਣਾ ਖਵਾਇਆ ਤਾਂ ਉਹਨਾਂ ਨੇ ਆਸ਼ੀਸ਼ ਪਾਈ। ਸੋ ਸਾਨੂੰ
ਦੇਖੋ, ਹਰ ਤਰ੍ਹਾਂ ਦਾ ਪਰਸਨ ਹੈਗਾ, ਹਰ ਤਰ੍ਹਾਂ ਦਾ, ਛੋਟਾ, ਵੱਡਾ, ਜੂਇਸ਼, ਕੋਈ ਵੀ ਕਲਚਰ ਤੋਂ ਬਿਲੋਂਗ ਕਰਦਾ, ਉਹਨਾਂ ਨੇ ਬੋਰਡ 'ਚ ਪਨਾਹ ਲਈ। ਸੋ ਇਸ
ਇੱਕ ਭੀੜ ਫਰਿਸ਼ਤਿਆਂ ਦੀ ਮੈਨੂੰ ਘੇਰੀ ਰੱਖਦੀ ਏ।